ਹਾਂਜੀ ਪਿਆਰੀ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਅੱਜ ਪਹੁੰਚੇ ਹਾਂ ਮੋਹਾਲੀ ਦੇ ਵਿੱਚ ਚੱਪੜਚਿੜੀ ਗੁਰਦੁਆਰਾ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ। ਇੱਥੇ ਪਵਿੱਤਰ ਜਗ੍ਹਾ ਬਣਾਈ ਗਈ ਆ, ਯਾਦਗਾਰ ਬਣਾਈ ਗਈ ਆ। ਸੋ ਆਜੋ ਤੁਹਾਨੂੰ ਵਿਖਾਉਂਦੇ ਆ ਜੀ, ਦੇਖੋ ਕਰਾਂ।
ਵੱਡਾ ਉੱਚਾ ਵਾ। ਬੱਲੇ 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 ਬੱਲੇ।
ਧੰਨ ਧੰਨ ਬਾਬਾ ਬੰਦਾ ਸਿੰਘ ਬਹਾਦਰ ਜੀ। ਬੱਲੇ ਬੱਲੇ ਬਾਈ, ਜਗ੍ਹਾ ਦੇ ਦਰਸ਼ਨ ਕਰੋ ਜੀ ਸੰਗਤ ਜੀ, ਦਰਸ਼ਨ ਕਰੋ ਜਗ੍ਹਾ ਦੇ ਬਾਬਾ ਬੰਦਾ ਸਿੰਘ ਬਹਾਦਰ ਜੀ। ਕਿਆ ਬਾਤ ਹੈ। ਦਿਖਾਉਂਦੇ ਆ ਤੁਹਾਨੂੰ ਕੋਲੋਂ ਜਾ ਕੇ, ਦਰਸ਼ਨ ਕਰੋ ਤੁਸੀਂ ਪਵਿੱਤਰ ਜਗ੍ਹਾ ਦੇ। ਚੱਪੜਚਿੜੀ, ਚੰਡੀਗੜ੍ਹ, ਮੋਹਾਲੀ, ਲਾਂਡਰਾਂ ਰੋਡ ਦੇ ਕੋਲੇ ਬਣੀ ਹੋਈ ਹੈ ਜਗ੍ਹਾ ਜੀ।
ਮਈ 1724 ਚੱਪੜਚਿੜੀ ਦੇ ਮੈਦਾਨ ਵਿੱਚ ਮੁਗਲ ਫੌਜਾਂ ਦੀ ਜਿੱਤ ਦੀ ਗਵਾਹੀ ਸਰਹੰਦ ਦੇ ਸੂਬੇਦਾਰ
ਵਾਹ ਜੀ ਵਾਹ, ਬੈਠਿਆ ਬਾਬਾ ਜੀ ਹਜੇ ਵੀ। ਬੱਲੇ ਬੱਲੇ ਬਾਈ, ਐ ਨਾ ਸੋਚਿਓ ਸਿੰਘੋ, ਆਪਣੇ ਬੈਠੇ ਨੇ ਬਜ਼ੁਰਗ ਹਜੇ। ਧੰਨ ਧੰਨ ਬਾਬਾ ਬੰਦਾ ਸਿੰਘ ਬਹਾਦਰ ਜੀ, ਚੜ੍ਹਦੀ ਕਲਾ 'ਚ ਰੱਖੇ ਪ੍ਰਮਾਤਮਾ ਸਭ ਨੂੰ।
अरे, अभी तो एंजॉय कर लो।
ਸਰਹੰਦ ਸੂਬੇ ਵਿੱਚ ਖਾਲਸਾ ਰਾਜ ਦੀ ਸਥਾਪਨਾ ਕੀਤੀ। ਖਾਲਸਾ ਰਾਜ ਸਥਾਪਿਤ ਕਰਦਿਆਂ ਹੀ ਆਪ ਜੀ ਨੇ ਸਿੱਖ ਗੁਰੂ ਸਾਹਿਬਾਨ ਦੇ ਨਾਂ 'ਤੇ ਸਰਕਾਰੀ ਸਿੱਕੇ ਤੇ ਮੋਹਰਾਂ ਜਾਰੀ ਕੀਤੀਆਂ। ਸਿੱਕੇ ਉੱਤੇ ਇਬਾਰਤ ਉਕਰੀ ਗਈ, ਦੇਗੋ ਤੇਗੋ ਫਤਿਹ ਓ ਨੁਸਰਤ ਬੇਦ ਰੰਗ ਯਾਫਤ ਅਜ ਨਾਨਕ ਗੁਰੂ ਗੋਬਿੰਦ ਸਿੰਘ। ਕਿਆ ਬਾਤ ਹੈ ਜੀ। ਐਦਾਂ ਦੀ ਯਾਦਗਾਰ ਪਵਿੱਤਰ ਜਗ੍ਹਾ 'ਤੇ ਆ ਕੇ ਨਾ ਪਤਾ ਨਹੀਂ ਕੀ ਗੱਲ ਆ, ਲੂੰ ਲੂੰ ਕੰਡੇ ਆਪਣੇ ਸਰੀਰ ਦੇ ਖੜ੍ਹੇ ਹੋ ਜਾਂਦੇ ਆ, ਇਹੋ ਜਿਹੇ ਸਿੰਘਾਂ ਦੀ ਜਗ੍ਹਾ 'ਤੇ ਜਾ ਕੇ ਨਾ, ਯੋਧਿਆਂ ਦੀ ਜਗ੍ਹਾ 'ਤੇ ਆ ਕੇ। ਵਾਹਿਗੁਰੂ ਜੀ, ਦਰਸ਼ਨ ਕਰੋ ਬਸ। ਝੀਲ ਬਣੀ ਹੋਈ ਆ।
ਹਾਂਜੀ ਸੰਗਤ ਜੀ, ਵੀਡੀਓ ਚੰਗੀ ਲੱਗੀ ਹੋਵੇ ਤਾਂ ਇਹਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਹਾਂਜੀ, ਤੇ ਅੱਗੇ ਵੀ ਵੀਡੀਓ ਸ਼ੇਅਰ ਕਰਨਾ। ਧੰਨਵਾਦ।
ਕਿਆ ਬਾਤ ਹੈ ਬਾਈ, ਜਗ੍ਹਾ ਹੀ ਬਹੁਤ ਵੱਡੀ ਆ।
ਇੱਦਾਂ ਦੀਆਂ ਜਗ੍ਹਾ ਤੇ ਟੂਰਿਸਟ ਪਲੇਸ ਦੇਖਣ ਦੇ ਲਈ ਸਾਨੂੰ ਕੰਟੈਕਟ ਕਰੋ। ਸਾਡਾ ਕੰਟੈਕਟ ਨੰਬਰ ਸਕਰੀਨ 'ਤੇ ਸ਼ੋਅ ਹੋ ਰਿਹਾ ਤੇ ਆਪਾਂ ਆਪਣਾ ਗੱਡੀ ਦੇ ਵਿੱਚ ਤੁਹਾਨੂੰ ਸਾਰੀਆਂ ਜਗ੍ਹਾਵਾਂ ਦਿਖਾਵਾਂਗੇ ਜੀ।
ਉਧਰ ਖੜਿਆ ਬਾਬਾ ਬੰਦਾ ਸਿੰਘ ਜੀ, ਹੋਏ ਘੋੜੇ ਦੇ ਜੰਗੀ ਸਾਹਨ ਸਾਡਾ। ਧੰਨ ਧੰਨ ਬਾਬਾ ਬੰਦਾ ਸਿੰਘ ਬਹਾਦਰ ਜੀ, ਚੜ੍ਹਦੀ ਕਲਾ 'ਚ ਰੱਖਿਓ ਸਭ ਸਿੱਖਾਂ ਵੀਰਾਂ ਨੂੰ। ਉਹ ਦੇਖ, ਇੱਲਾਂ ਵੀ ਥੱਲੇ ਫਿਰਦੀਆਂ ਇਹਨਾਂ ਦੇ। ਓਹੋ, ਕਿਆ ਬਾਤ ਹੈ ਬਾਈ, ਕਿੰਨਾ ਉੱਚਾ ਵਾ।